ਇਹ ਜਿਹੜੀ ਜਿਹੜੇ ਬਿਮਾਰ ਜਿਹੜਾ ਹੋਇਆ ਜਦੋਂ Amar Noorie ਹੁਣਾਂ ਨੂੰ ਕਿਡਨੀ ਦੇਣੀ ਪਈ ਹੈਗੀ ਹੈ ਨਾ, ਉਹ ਕਾਫੀ ਬਿਮਾਰ ਫਿਰ ਜਾਂ ਸੈੱਟ ਨਹੀਂ ਹੋਏ ਨਾ ਜੀ।
ਹੂੰ ਐਕਚੁਅਲੀ ਇਹਨਾਂ ਨੂੰ ਪਹਿਲਾਂ ਸ਼ੂਗਰ ਸੀ, ਸ਼ੂਗਰ ਕਾਫੀ ਵੱਧ ਗਈ ਸੀ ਅਤੇ ਉਹਦਾ ਵੀ ਸਿਹਤ 'ਤੇ ਅਸਰ ਹੁੰਦਾ ਸੀ। ਉਹ ਫਿਰ ਸ਼ੂਗਰ ਦਾ ਕਹਿੰਦੇ ਸ਼ਾਇਦ ਕਿਡਨੀ 'ਤੇ ਵੀ ਮਾੜਾ ਅਸਰ ਕਰ ਦਿੰਦੀ ਹੈ ਜਾਂ ਨਿਗਾਹ 'ਤੇ ਵੀ ਕਰ ਦਿੰਦੀ ਹੈ, ਹੈ ਅਤੇ ਉਹ ਠੀਕ ਹੋ ਗਏ ਸੀ ਕਿਡਨੀ ਦੇ ਨਾਲ।
ਜੀ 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 ਜੀ
ਉਦੋਂ ਬਾਅਦ ਇਹ ਹੁੰਦਾ ਸੀ ਵੀ ਆਪਣਾ ਬਕਾਇਦਾ ਰੋਟੀ ਰੂਟੀ ਵਾਲਾ ਡੱਬਾ ਵੀ ਨਾਲ ਲਿਆਉਂਦੇ ਹੁੰਦੇ ਸੀ, ਕਿਤੇ ਵੀ ਕਿਤੇ ਕੋਈ ਹਾਂ ਬਾਹਰਲੀ ਚੀਜ਼ ਨਹੀਂ ਸੀ ਖਾਂਦੇ।
ਵੀ ਬਾਹਰ ਦਾ ਖਾਣਾ ਬੰਦ ਹੈ।
ਅਤੇ ਮੈਨੂੰ ਯਾਦ ਆ ਵੀ ਆਪਣਾ ਜਿਹੜਾ ਸ਼ਹਿਰ ਪਟਿਆਲੇ ਦੇ ਵਾਲਾ ਹਰਦੀਪ ਆ ਆਪਣਾ ਬੇਲੀ, ਉਹਦੀ ਬੇਟੀ ਦੇ ਵਿਆਹ 'ਤੇ ਵੀ ਜਦੋਂ ਬਾਅਦ 'ਚ ਐਂ ਖਾਣ ਪੀਣ ਲੱਗਿਆ, ਇਹ ਆਪਦਾ ਡੱਬਾ ਇਹਨਾਂ ਨੇ ਖੋਲ੍ਹਿਆ ਹੋਇਆ ਸੀਗਾ, ਦਵਾਈ ਦਵੂਈ ਵੀ ਨਾਲ ਰੱਖਦੇ ਸੀਗੇ।
ਜੀ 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 ਅੱਛਾ ਅੱਛਾ। ਹੂੰ
ਉਹ ਗਾਂਹ ਦੀ ਗਾਂਹ ਫਿਰ ਸਰੀਰ ਕਿਤੇ ਅੰਦਰਲੀ ਮਸ਼ੀਨਰੀ ਖਰਾਬ ਹੁੰਦੀ ਗਈ।
ਹੂੰ ਹੂੰ
ਅਤੇ ਉਦੋਂ ਕਿਸਾਨ ਅੰਦੋਲਨ ਵੇਲੇ ਕਈ ਥਾਵਾਂ 'ਤੇ ਗਏ, ਇਹ ਦਿੱਲੀ ਬਾਰਡਰ 'ਤੇ ਵੀ ਗਏ, ਇੱਥੇ ਵੀ, ਖੰਨੇ ਵੀ, ਸਮਰਾਲੇ ਵੀ ਸੰਬੋਧਨ ਕੀਤਾ।
ਹੂੰ ਹਾਂ ਹਾਂ, ਨਹੀਂ ਉਹ ਉੱਦਾਂ ਤੇ ਕਾਫੀ ਮੈਂਟਲੀ ਤੌਰ ਤੇ ਤਾਂ ਬਹੁਤ ਸਟਰੋਂਗ ਸਨ,
ਹਾਂ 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 ਅਤੇ ਚਲੋ ਫੋਰਟੀ 'ਚ ਦਾਖਲ ਰਹੇ। ਅਤੇ ਆਪਣਾ ਇਉਂ ਹੈ ਕਿ ਸਰਦੂਲ ਭਾਜੀ ਦੇ ਜਾਣ 'ਤੇ ਇੰਨਾ ਜ਼ਿਆਦਾ ਇਕੱਠ ਹੋਇਆ ਸੀ
ਬਹੁਤ ਜ਼ਿਆਦਾ, ਪੂਰਾ ਹਾਈਵੇ ਬਲੌਕ ਹੋ ਗਿਆ ਸੀ ਨਾ, ਹਾਈਵੇ ਬਲੌਕ।
ਬਹੁਤ। ਹਾਂਜੀ ਹਾਂਜੀ ਬਹੁਤ ਲੋਕਾਂ ਨੇ ਦੁੱਖ ਮਨਾਇਆ, ਕਿਉਂਕਿ ਲੱਗਦਾ ਨਹੀਂ ਸੀਗਾ ਠੀਕ ਠਾਕ, ਭਾਵੇਂ ਮਸ਼ੀਨਰੀ ਇਹਨਾਂ ਲਈ ਚਲੋ ਖਰਾਬ ਸੀ, ਨੁਕਸ ਸੀ, ਲੇਕਿਨ ਫਿਰ ਵੀ ਮਤਲਬ ਠੀਕ ਠਾਕ ਲੱਗਦੇ ਸੀ ਦੇਖਣ ਪਰਖਣ ਨੂੰ, ਸਾਰਾ ਹਾਸੇ ਖੇਡੇ 'ਚ ਉੱਦਾਂ ਹੀ ਸੀਗੇ।
ਹੂੰ ਹੂੰ ਹੂੰ।